ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਹੈ। ਤੇ ਬਹੁਤ ਸਾਰੇ ਕਿਸਾਨ ਵੀਰਾਂ ਦੀ ਜਿਹੜੀ ਡਿਮਾਂਡ ਸੀਗੀ, ਉਹ ਆਉਂਦੀ ਰਹਿੰਦੀ ਸੀਗੀ ਵੀ ਕੰਬਾਈਨਾਂ ਵਗੈਰਾ ਦੀ ਵੀ ਪੋਸਟ ਆਪਣੇ ਕੋਲ ਆਉਣੀ ਚਾਹੀਦੀ ਹੈ, ਤੇ ਕਿਸਾਨ ਵੀਰ ਪਾ ਵੀ ਰਹੇ ਨੇਗੇ। ਤੇ ਕਿਉਂਕਿ ਕਈ ਵਾਰ ਲਗਾਤਾਰ ਵੀਡੀਓ ਵੀ ਆ ਜਾਂਦੀ ਹੈ, ਕਈ ਵਾਰ ਵੀਡੀਓ ਦੇ ਵਿੱਚ ਗੈਪ ਪੈ ਜਾਂਦਾ। ਤੇ ਕਿਸਾਨ ਵੀਰੋ, ਆਪਣੇ ਕੋਲ ਜਿਹੜੀ ਕੰਬਾਈਨ ਅੱਜ ਆਈ ਹੈ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ, ਹਿੰਦ ਕੰਬਾਈਨ ਹੈ। ਮਾਡਲ 2021 ਹੈ, ਲਾਲ ਹੀਨੋ ਇੰਜਨ ਹੈ, ਪੇਟੀ ਬੰਦ ਇੰਜਨ ਹੈ, ਬਿਲਕੁਲ ਨਵਾਂ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ BKT ਦੇ ਨੇਗੇ ਤੇ ਬਾਕੀ ਕੋਈ ਤੋੜ ਭੰਨ ਨਹੀਂ, ਕੋਈ ਟੱਚਿੰਗ ਫਚਿੰਗ ਨਹੀਂ। ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ। ਤੇ ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਇਹੋ ਜਿਹੀ ਕੋਈ ਵੀ ਪੋਸਟ ਪਾਉਣੀ ਹੁੰਦੀ, ਆਪਾਂ ਨੂੰ 4 ਤੋਂ 5 ਤੋਂ 7 ਫੋਟੋਆਂ, 1 ਤੋਂ 1.5 ਮਿੰਟ ਦੀ ਵੀਡੀਓ ਆਪਣੇ ਨੀਚੇ ਦਿੱਤੇ WhatsApp number ਦੇ ਉੱਪਰ ਸੈਂਡ ਕਰਕੇ ਵੀਡੀਓ ਜਿਹੜੀ ਪਵਾ ਸਕਦਾ ਹੈ। ਆਪਾਂ ਬਿਲਕੁਲ ਫ੍ਰੀ ਉਹਨਾਂ ਦੀ ਐਡ ਜਿਹੜੀ ਕਰਾਂਗੇ। ਤੇ ਕਿਸਾਨ ਵੀਰੋ, ਬਹੁਤ ਜ਼ਿਆਦਾ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਇਹ ਕੰਬਾਈਨ ਖੜ੍ਹੀ ਹੈ। ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਕੋਈ ਵੀ ਚੀਜ਼ ਖਰੀਦਣੀ ਹੁੰਦੀ ਆ, ਉਹ ਉਹਦੀ ਮਤਲਬ ਕਿ ਚੈੱਕ ਕਰਕੇ ਚਲਾ ਕੇ ਲੈਣ ਦੀ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਆਪਣੀ ਹੁੰਦੀ ਹੈ। ਬਹੁਤ ਵਧੀਆ ਸਾਫ਼ ਕੰਬਾਈਨ ਹੈ ਇਹ ਤੇ 2021 model ਹੈ। ਫੋਟੋਆਂ ਕਿਸਾਨ ਵੀਰ ਨੇ ਵਧੀਆ ਭੇਜੀਆਂ ਨੇਗੀਆਂ ਤੇ BKT commander tyre ਨੇ। ਤੇ ਡਿਮਾਂਡ ਕਿਸਾਨ ਵੀਰ ਜਿਹੜਾ ਇਹਦੀ ਰੱਖ ਰਿਹਾ ਹੈਗਾ 15,50,000 ਰੁਪਈਆ। ਤੇ ਬਾਕੀ ਜੋ ਵੀ ਕਿਸਾਨ ਵੀਰ ਨੇ ਜਿਹੜੇ ਕੰਬਾਈਨਾਂ ਦੇ ਪਾਰਖੂ ਨੇ, ਉਹ ਆਪਣੇ ਹਿਸਾਬ ਦੇ ਨਾਲ ਕੰਬਾਈਨ ਨੂੰ ਚੈੱਕ ਕਰਕੇ ਖਰੀਦ ਸਕਦੇ ਨੇਗੇ, ਕਿਉਂਕਿ ਆਪਣਾ ਕੰਮ ਸਿਰਫ ਵੀਡੀਓ ਪਾਉਣਾ ਤੇ ਤੁਹਾਡਾ ਲੈਣ ਦਾ ਕੰਮ ਤੁਹਾਡਾ ਆਪਣਾ। ਤੇ ਅੱਗੇ ਕਿਸਾਨ ਵੀਰੋ, ਆਪਣੇ ਕੋਲ ਮੈਸੀਓ ਗੈਸਪੈਡੋ ਜਿਹੜਾ ਪਲਾਂਟਰ ਆਇਆ ਹੈਗਾ, 2024 ਮਾਡਲ ਹੈ, ਬਿਲਕੁਲ ਨਿਊ ਪਲਾਂਟਰ ਹੈ। ਕਿਸਾਨ ਵੀਰ ਦਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਕੰਟੈਕਟ ਕਰਕੇ ਇਹਨੂੰ ਪਰਚੇਜ਼ ਕਰ ਸਕਦੇ ਹੋ। ਧੰਨਵਾਦ।